ਰਾਣਾ ਇੰਦਰਪ੍ਰਤਾਪ ਦੀ ਉਸ ਸ਼ਰਮਨਾਕ ਸਟੇਟਮੈਂਟ ਜਿਹੜੀ ਇਹਨੇ ਭਿੱਤੇ ਦਿਨੀ ਵਿਧਾ ਸਭਾ ਦੇ ਵਿੱਚ ਦਿੱਤੀ ਆ ਉਹਦੇ ਤੇ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰ ਰਿਹਾ ਕਿ ਰਾਣਾ ਗੁਰਜੀਤ ਦਾ ਮੁੰਡਾ ਇੰਦਰਪ੍ਰਤਾਪ ਵਿਧਾਨ ਸਭਾ ਦੇ ਵਿੱਚ ਦੋ ਦੇਸ਼ ਦੀਆਂ ਯੂਨੀਵਰਸਿਟੀ ਜਿਹੜੀਆਂ ਨੇ ਉਹਨਾਂ ਦੀ ਰਿਸਰਚ ਦੀ ਇੱਕ ਸਟੇਟਮੈਂਟ ਲੋਕਾਂ ਦੇ ਨਾਲ ਸਾਂਝਾ ਕਰਦਾ ਵਿਧਾਨ ਸਭਾ ਦੇ ਵਿੱਚ ਸਾਂਝਾ ਕਰਦਾ ਕਿ ਮਾਝੇ ਦਾ ਪਾਣੀ ਜਿਹੜਾ ਉਹ ਖਰਾਬ ਹੋ ਚੁੱਕਾ ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਇਹ ਇੰਦਰ ਪ੍ਰਤਾਪ ਦਾ ਜਿਹੜਾ ਵਿਧਾਨ ਸਭਾ ਹਲਕਾ ਵਾ ਉਹਦੇ ਵਿੱਚ ਪੂਰੇ ਮਾਝੇ ਦੇ ਵਿੱਚੋਂ ਜਿਸ ਮਾਝੇ ਦੀ ਸਟੇਟਮੈਂਟ ਇਹਨੇ ਦਿੱਤੀ ਆ ਵਿਧਾਨ ਸਭਾ ਦੇ ਵਿੱਚ ਜਾ ਕੇ ਪੂਰੇ ਮਾਜੇ ਦੇ ਵਿੱਚੋਂ ਇੱਕ ਵੀ ਪਿੰਡ ਜਿਹੜਾ ਇਹਦੀ ਕਨਸਿਸਟੈਂਸੀ ਦੇ ਵਿੱਚ ਜਿਹੜਾ ਵਾ ਉਹ ਮੌਜੂਦ ਨਹੀਂ ਆ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ ਅੱਜ ਮਹਿਰਾਣਾ ਗੁਰਜੀਤ ਦੇ ਫਰਜੰਦ ਰਾਣਾ ਇੰਦਰਪ੍ਰਤਾਪ ਦੀ ਉਸ ਸ਼ਰਮਨਾਕ ਸਟੇਟਮੈਂਟ ਜਿਹੜੀ ਇਹਨੇ ਭੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਦਿੱਤੀ ਆ ਉਹਦੇ ਤੇ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕਰ ਰਿਹਾ ਕਿ ਰਾਣਾ ਗੁਰਜੀਤ ਦਾ ਮੁੰਡਾ ਇੰਦਰ ਪ੍ਰਤਾਪ ਵਿਧਾਨ ਸਭਾ ਦੇ ਵਿੱਚ ਦੋ ਦੇਸ਼ ਦੀਆਂ ਯੂਨੀਵਰਸਿਟੀ ਜਿਹੜੀਆਂ ਨੇ ਉਹਨਾਂ ਦੀ ਰਿਸਰਚ ਦੀ ਇੱਕ ਸਟੇਟਮੈਂਟ ਲੋਕਾਂ ਦੇ ਨਾਲ ਸਾਂਝਾ ਕਰਦਾ ਵਿਧਾਨ ਸਭਾ ਦੇ ਵਿੱਚ ਸਾਂਝੀਆਂ ਕਰਦਾ ਕਿ ਮਾਝੇ ਦਾ ਪਾਣੀ ਜਿਹੜਾ ਉਹ ਖਰਾਬ ਹੋ ਚੁੱਕਾ ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਇਹ ਇੰਦਰ ਪ੍ਰਤਾਪ ਦਾ ਜਿਹੜਾ ਵਿਧਾਨ ਸਭਾ ਹਲਕਾ ਵਾ ਉਹਦੇ ਵਿੱਚ ਪੂਰੇ ਮਾਝੇ ਦੇ ਵਿੱਚੋਂ ਜਿਸ ਮਾਝੇ ਦੀ ਸਟੇਟਮੈਂਟ ਇਹਨੇ ਦਿੱਤੀ ਆ ਵਿਧਾਨ ਸਭਾ ਦੇ ਵਿੱਚ ਜਾ ਕੇ ਪੂਰੇ ਮਾਝੇ ਦੇ ਵਿੱਚੋਂ ਇੱਕ ਵੀ ਪਿੰਡ ਜਿਹੜਾ ਇਹਦੀ ਕਨਸਟੈਂਸੀ ਦੇ ਵਿੱਚ ਜਿਹੜਾ ਵਾ ਉਹ ਮੌਜੂਦ ਨਹੀਂ ਆ ਹਾਂ ਮਾਝੇ ਦੇ ਵਿੱਚ ਅੰਮ੍ਰਿਤਸਰ ਤੇ ਤਰਨਤਾਰਨ ਦੋ ਜਿਲ੍ਹਿਆਂ ਦਾ ਨਾਂ ਜਿਹੜਾ ਇਹਨੇ ਲਿਆ ਵਾ ਉਸ ਵੀਡੀਓ ਦੇ ਵਿੱਚ ਸੋ ਅੰਮ੍ਰਿਤਸਰ ਤੇ ਤਰਨਤਾਰਨ ਦੋਨਾਂ ਹੀ ਜਲਿਆਂ ਦੇ ਵਿੱਚ ਇਹਨਾਂ ਦੀਆਂ ਫੈਕਟਰੀਜ਼ ਜਿਹੜੀਆਂ ਨੇ ਉਹ ਧਰਤੀ ਦੇ ਹੇਠਲਾ ਪਾਣੀ ਖਰਾਬ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰ ਰਹੀਆਂ ਨੇ ਸਭ ਤੋਂ ਵੱਡਾ ਕਿਉਂਕਿ ਸਾਡੀ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਨੇ ਲੋਕਾਂ ਦੇ ਸਾਹਮਣੇ ਉਹ ਵਾਲੀਆਂ ਵੀਡੀਓਜ਼ ਰੱਖੀਆਂ ਜਿਹੜੀਆਂ ਇੱਥੇ ਮੇਲ ਦੇ ਬਿਲਕੁਲ ਨਜ਼ਦੀਕ ਜਿਹੜਾ ਇਹਨਾਂ ਨੇ ਵੱਡੀਆਂ-ਵੱਡੀਆਂ ਜਿਹੜੀਆਂ ਖੱਡਾਂ ਜਿਹੜੀਆਂ ਰੇਤ ਲਈ ਤੈਹ ਕੱਢੀ ਜਿੱਥੇ ਉੱਥੇ ਕਿਸ ਤਰੀਕੇ ਦੇ ਨਾਲੇ ਕਾਲਾ ਤੇ ਉਬਾਲੇ ਮਾਰਦਾ ਹੋਇਆ ਪਾਣੀ ਜਿਹੜਾ ਵਾ ਉਹ ਧਰਤੀ ਦੇ ਵਿੱਚ ਜਿਹੜਾ ਵਾ ਉਹ ਰਸਾਉ ਕਰ ਰਿਹਾ ਉਹ ਵੀਡੀਓ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀਆਂ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨਾ ਚਾਹਣਾ ਕਿ ਰਾਣਾ 슈ਗਰਸ ਲਿਮਿਟਿਡ ਬਟਰ ਸਿਵਿਆ ਦੇ ਵਿੱਚ ਜਦੋਂ ਦੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੈਰ ਸੰਵਿਧਾਨਕ ਤਰੀਕੇ ਦੇ ਨਾਲ ਇੱਥੇ ਇਥਨਾਲ ਪਲਾਂਟ ਜਿਹੜਾ ਸ਼ੁਰੂ ਕੀਤਾ ਗਿਆ ਉਹਦੇ ਚੱਲਣ ਤੋਂ ਬਾਅਦ ਪਾਣੀ ਦਾ ਜਿਹੜਾ ਸਾਡੀ ਕੁਆਲਿਟੀ ਆ ਸਾਡੇ ਪਾਣੀ ਦਾ ਜਿਹੜਾ ਪ੍ਰਦੂਸ਼ਣ ਆ ਇਹ ਹੋਰ ਵੱਧ ਗਿਆ ਤੇ ਇਹਦੀ ਜੀ ਦੀ ਜਾਗ ਦੀ ਜੂੰ ਦੀ ਜਾਗ ਦੀ ਮਿਸਾਲ ਇਹ ਆ ਕਿ ਅੱਜ ਤੋਂ ਠੀਕ ਡੇਢ ਮਹੀਨਾ ਪਹਿਲਾਂ ਰਾਣਾ ਸ਼ੂਗਰ ਲਿਮਟਿਡ ਦੇ ਵਿੱਚੋਂ ਇਥੋਂ ਦੇ EMPLY ਜਿਹੜੇ ਆ ਉਹ ਟਟੀਆਂ ਉਲਟੀਆਂ ਦੇ ਸ਼ਿਕਾਰ ਹੋ ਗਏ ਸੀ ਤੇ ਉਹਦੇ ਤੋਂ ਬਾਅਦਾਂ ਇੰਦਰਪ੍ਰਤਾਪ ਜੀ ਤੁਹਾਡੇ ਭਾਬਾ ਜੀ ਨੇ ਤੇ ਤੁਹਾਡੇ ਭਰਾ ਨੇ ਇਹ ਆਰਡਰ ਕਰ ਦਿੱਤਾ ਲਿਖ ਕੇ ਲਾਇਆ ਆ ਤੁਹਾਡੀ ਮਿਲ ਦੇ ਵਿੱਚ ਥਾਂ ਥਾਂ ਦੇਤੇ ਲਿਖ ਕੇ ਲਾਇਆ ਆ ਕਿ ਆਪਣਾ ਪਾਣੀ ਬੋਤਲ ਦੇ ਵਿੱਚੋਂ ਆਪਣੇ ਘਰ ਤੋਂ ਲੈ ਕੇ ਆਓ ਤੁਹਾਡਾ ਛੋਟਾ ਭਰਾ वीर प्रताप ਜਿੰਨੇ ਪੀਣ ਵਾਲਾ ਪਾਣੀ ਤੇ ਜਿਹਦਾ ਕਪੂਰਥਲੇ ਤੋਂ ਆਉਂਦਾ ਹੀ ਆਉਂਦਾ ਜੇਕਰ ਉਹਨੇ ਨਹਾਉਣਾ ਆਵੇ ਜੇਕਰ ਉਹਨੇ ਮੂੰਹ ਵੀ ਧੋਣਾ ਹੋਵੇ ਤੇ ਉਹ ਵੀ ਕਪੂਰਥਲੇ ਤੋਂ ਪਾਣੀ ਆ ਤੁਹਾਡਾ ਜਿਹੜਾ ਵੇ ਇੱਥੇ ਆ ਰਿਹਾ ਸਾਡਾ ਪਾਣੀ ਖਰਾਬ ਕਿੰਨੇ ਕਰ ਦਿੱਤਾ ਇੱਥੇ ਤੁਹਾਡੇ ਏਮਪਲਾਈ ਜਿਹੜੇ ਆ ਉਹ ਬਾਹਰੋਂ ਪਾਣੀ ਕਿਉਂ ਲੈ ਲੈ ਕੇ ਆ ਰਿਹਾ ਮੇਰੇ ਕੋਲ ਇੱਕ ਵੀਡੀਓ ਵੀ ਪਈ ਆ ਅੱਜ ਤੋਂ ਕੁਝ ਦਿਨ ਪਹਿਲਾਂ ਤੁਹਾਡੇ ਸਿਕਿਉਰਿਟੀ ਗਾਰਡ ਜਿਹੜੇ ਆ ਉਹ ਰੈਬਰ ਫੜੀ ਉਹ ਮੇਲੇ ਵਾਲੇ ਨੂੰ ਮੋਟਰਸਾਈਕਲ ਦੇ ਉੱਤੇ ਉਹ ਬਲੇਡ ਮੋਟਰਸਾਈਕਲ ਦੇ ਉੱਤੇ ਜਾਣਦੇ ਹੁੰਦੇ ਆ ਸਵੇਰੇ 3:30 ਵਜੇ ਰੋਜ਼ ਬਟਾਲੇ ਤੋਂ ਇੱਕ ਗੱਡੀ ਆਉਂਦੀ ਆ ਜਿਹਦੇ ਵਿੱਚ ਰੈਬਰ ਭਰੇ ਹੁੰਦੇ ਆ ਉਹ ਰਾਤ ਨੂੰ ਉੱਛੇ ਤੁਹਾਡੀ ਮੇਲੇ ਦੇ ਵਿੱਚ ਕਿਉਂ ਵੱੜਦੀ ਆ ਹੋਰ ਸੁਣ ਲਓ ਤੁਹਾਡਾ ਇੱਕ ਚਮਚਾ ਜਿਹੜਾ ਇੱਥੇ ਬਾਜ਼ਾਰ ਦੇ ਵਿੱਚ ਜਿਹੜਾ ਤੁਹਾਡਾ ਦਲਾਲ ਆ ਇਹਦੇ ਵੱਲੋਂ ਬਿਆਲਗੜ ਵਾਲੀ ਸਾਈਡ ਦੇ ਉੱਤੇ ਤੁਹਾਡੀ ਮਿਲ ਤੋਂ ਚੜ੍ਹਦੇ ਵਾਲੀ ਸਾਈਡ ਤੋਂ ਜਿੱਥੋਂ ਦੇ ਤੁਹਾਡੀ ਮੈਥਿਆ ਵੀ ਉੱਥੇ ਦਾ ਪਾਣੀ ਖਰਾਬ ਨਹੀਂ ਹੈ ਉੱਥੇ ਆਰਓ ਸਿਸਟਮ ਤੁਹਾਡੇ ਵੱਲੋਂ ਕਿਉਂ ਲਵਾਇਆ ਗਿਆ ਕਿਉਂ ਉੱਥੋਂ ਦੇ ਆਰਓ ਦਾ ਪਾਣੀ ਤੁਹਾਡੇ ਬਿਲ ਦੇ ਵਿੱਚ ਤੁਸੀਂ ਵਰਤ ਰਹੇ ਹੋ ਆਪਣੀ ਮਿਲ ਦਾ ਪਾਣੀ ਤੁਸੀਂ ਕਿਉਂ ਬੰਦ ਕਰ ਦਿੱਤਾ ਸਵਾਲ ਇਹ ਵੀ ਨੇ ਕਿਉਂਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ ਕਿ ਮਾਝੇ ਦਾ ਪਾਣੀ ਖਰਾਬ ਹੋ ਗਿਆ ਅੰਮ੍ਰਿਤਸਰ ਜ਼ਿਲ੍ਹੇ ਦਾ ਗੁਰਦਾਸਪੁਰ ਜ਼ਿਲ੍ਹੇ ਦਾ ਅਖੇ ਜੀ ਤਰਨਤਾਰਨ ਜ਼ਿਲ੍ਹੇ ਦਾ ਪਾਣੀ ਖਰਾਬ ਹੋ ਗਿਆ ਪਾਣੀ ਖਰਾਬ ਕੀਤਾ ਕਿੰਨੇ ਆ ਸਵਾਲ ਤਾਂ ਇਹ ਆ ਪਾਣੀ ਖਰਾਬ ਕੀਤਾ ਕਿੰਨੇ ਆ ਮੈਂ ਇੱਕ ਹੋਰ ਇਥੇ ਤੁਹਾਡੇ ਸਾਰਿਆਂ ਨਾਲ ਜਿਹੜਾ ਇੱਕ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਚਾਹੁੰਦਾ ਕਿ ਜਦੋਂ ਇਹ ਇਨਸਾਨ ਜਦੋਂ ਰਾਣਾ ਇੰਦਰ ਪ੍ਰਤਾਪ ਵਿਧਾਨ ਸਭਾ ਦੇ ਵਿੱਚ ਬੋਲਿਆ ਇਸ ਵਿਸ਼ੇ ਦੇ ਉੱਤੇ ਕਿ ਪਾਣੀ ਜਿਹੜਾ ਵਾ ਉਹ ਅਖੇਜੀ ਖਰਾਬ ਹੋਇਆ ਤਾਂ ਉਥੇ ਦੋ ਅਹਿਮ ਜਿਹੜਾ ਵਿਧਾਇਕ ਨੇ ਜਿਹੜੇ ਕੈਬਨਟ ਦੇ ਵਿੱਚ ਵਜੀਰ ਵੀ ਨੇ ਭਾਵੇਂ ਉਹ ਜੰਡਿਆਲਾ ਗੁਰੂ ਦੇ ਵਿਧਾਇਕ ਨੇ ਸਾਡੇ ਸਤਿਕਾਰਯੋਗ ਭਰਾ ਨੇ ਭਾਵੇਂ ਜਿਹੜਾ ਪੱਟੀ ਹਲਕੇ ਦਾ ਜਿਹੜਾ ਕੈਬਨਟ ਦੇ ਵਿੱਚ ਵਜੀਰ ਆ ਵੱਡੇ ਉਹਦੇ ਦੋਨਾਂ ਦੇ ਕੋਲ ਕਿਤੇ ਨਾ ਕਿਤੇ ਉਸੇ ਵੇਲੇ ਮੋੜਵਾ ਜਵਾਬ ਜਿਹੜਾ ਇਹਨਾਂ ਨੂੰ ਦੇਣਾ ਚਾਹੀਦਾ ਸੀ ਦੋਨਾਂ ਇਹ ਤਾਂ ਮੈਂ ਦੇਨੇ ਪੋਸਟ ਵੀ ਪਾਈ ਆ ਤਾਂ ਉਹ ਗੱਲ ਹੋ ਗਈ ਕਿ ਜਿਹੜਾ ਕਤਲ ਕਰਨ ਵਾਲਾ ਆਪ ਹੀ ਆਪਣੇ ਕੋਠੇ ਤੇ ਚੜ ਕੇ ਖੁਦ ਕਤਲ ਕਰਨ ਵਾਲਾ ਜਿਹੜਾ ਉਹ ਗਵਾਂਡੀਆਂ ਦਾ ਨਾਮ ਲੈਣ ਦਿਆ ਵੀ ਫਲਾਣਿਆਂ ਬੰਦਿਆਂ ਨੇ ਸਾਡੇ ਘਰ ਦਾ ਮੈਂਬਰ ਜਿਹੜਾ ਕਤਲ ਕਰ ਦਿੱਤਾ। ਸੋ ਇਹੋ ਜਿਹਿਆਂ ਕਰਤੂਤਾਂ ਇਹੋ ਜਿਹਿਆਂ ਵਾਅਦਾ ਕਰਤੂਤਾਂ ਜੇ ਤੇਰਾ ਪਿਓ ਰਾਣਾ ਗੁਰਜੀਤ ਸਿੰਘ ਜਿਹੜੀਆਂ ਵਾਅਦਾ ਕਰਤੂਤਾਂ ਜਿਹੜੀਆਂ ਕਰਦਾ ਸੀ ਉਹਦੇ ਵਿੱਚ ਬਰਾਬਰ ਦੇ ਦੋਸ਼ੀ ਹੁੰਦੇ। ਤੁਹਾਡਾ ਸਾਰਾ ਟੰਬਰ ਜਿਹੜਾ ਇਹਦੇ ਵਿੱਚ ਲੋਸ਼ੀ ਆ। ਸੋ ਕਿਤੇ ਨਾ ਕਿਤੇ ਇਹਨਾਂ ਨੂੰ ਮੋੜਵਾ ਦੋਨਾਂ ਕੈਬਿਨੇਟ ਦੇ ਵਜ਼ੀਰਾਂ ਨੂੰ ਮੋੜਵਾ ਜਵਾਬ ਉੱਥੇ ਦੇਣਾ ਚਾਹੀਦਾ ਸੀ। ਕਿਉਂਕਿ ਤੁਹਾਡੀ ਜਿਹੜੀ ਜ਼ਿੰਮੇਵਾਰੀ ਆ ਕਿਤੇ ਨਾ ਕਿਤੇ ਇਸ ਇਹਨਾਂ ਹਲਕਿਆਂ ਨੂੰ ਰਿਪਰੈਜ਼ੈਂਟ ਕਰਦੇ ਹੋ ਉੱਥੇ ਸ਼ਰਿਆਂਵਾਂ ਜਿਹੜਾ ਰਾਣਾ ਇੰਦਰਪ੍ਰਤਾਪ ਆ ਵਿਧਾਨ ਸਭਾ ਦੇ ਵਿੱਚ ਇਹ ਸਟੇਟਮੈਂਟ ਦੇ ਰਿਹਾ ਜਿਹੜੀ ਗੈਸ ਜਿਹੜੀ ਮਤਲਬ ਗੈਰ ਕੁਦਰਤੀ ਆ ਖੁਦ ਦਾ ਜਿਹੜਾ ਦੋਸ਼ੀ ਬੰਦਾ ਇੱਥੇ ਆਮ ਲੋਕਾਂ ਨੂੰ ਜਿਹੜਾ ਵਾ ਉਹ ਗਮਰਾਹ ਕਰ ਰਿਹਾ ਕਿ ਉਥੇ ਅਖੇ ਜੀ ਜਿਹੜੇ ਲੋਹੇ ਦੇ ਬੋਰ ਆ ਲੋਹੇ ਦੇ ਬੋਰ ਜਿਹੜੇ ਆ ਉਥੇ ਪ੍ਰਦੂਸ਼ਣ ਦਾ ਕਾਰਨ ਬਣ ਰਿਹਾ ਵੀ ਲੋਹੇ ਦੇ ਬੋਰ ਜਿਹੜੇ ਪੁਰਾਣੇ ਬੰਦ ਪਏ ਆ ਭਾਈ ਤੂੰ ਪਲਾਸਟਿਕ ਦੇ ਬੋਰਾਂ ਦੀ ਸਟੇਟਮੈਂਟ ਦੇ ਦਿੰਦਾ ਫੇਰ ਵੀ ਅਸੀਂ ਲੋਕ ਮੰਨ ਲੈਗੇ ਲੋਹੇ ਦੀਆਂ ਪਾਈਪਾਂ ਕਿਹੜਾ ਜ਼ਿੰਮੇਵਾਰ ਆ ਆਪਣੇ ਖੇਤਾਂ ਦੇ ਵਿੱਚ ਜਿਹੜੀਆਂ ਉਹ ਛੱਡਦਾ हां ਸੋ ਇੰਡੀਆ ਸਟੇਟਮੈਂਟ ਆ ਜਦੋਂ ਦੇ ਰਿਆ ਸੀ ਮੋੜਵਾ ਜਵਾਬ ਕਿਤੇ ਨਾ ਕਿਤੇ ਇਥੋਂ ਦੇ ਵਜ਼ੀਰਾਂ ਨੂੰ ਹੀ ਦੇਣਾ ਜ਼ਰੂਰ ਚਾਹੀਦਾ ਸੀ ਸੋ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਨਾ ਤੇ ਰਾਣਾ ਇੰਦਰ ਪ੍ਰਤਾਪ ਨੂੰ ਵੀ ਜਿਹੜਾ ਉਹ ਦੱਸਣਾ ਚਾਹੁੰਨਾ ਤੇ ਤੇਰੇ ਜਿਹੜੇ ਪਿਤਾ ਜੀ ਆ ਜਾਂ ਤੇਰਾ ਪੂਰਾ ਟੱਬਰ ਆ ਇਹਨਾਂ ਨੂੰ ਇਹ ਵੀ ਦੱਸਣਾ ਚਾਹੁੰਨਾ ਕਿ ਤੁਸੀਂ ਲੋਕਾਂ ਨੇ ਕੱਲਾ ਅੰਮ੍ਰਿਤਸਰ ਤੇ ਤਰੰਤ ਅਰਦਾਈ ਪਾਣੀ ਨਹੀਂ ਖਰਾਬ ਕੀਤਾ ਤੁਹਾਡਾ ਇੱਕ ਸਲੋਗ ਨਾ ਜਿੱਥੇ ਰਾਣਾ ਉੱਥੇ ਜਾਣਾ ਤੇ ਜਿੱਥੇ ਰਾਣਾ ਟੱਬਰ ਜਾਂਦਾ ਉੱਥੇ ਨਾਲ ਦੇ ਨਾਲ ਗੰਦ ਜਾਂਦਾ ਇਹਦੇ ਲਈ ਮੈਂ ਇੱਕ ਵੀਡੀਓ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰ ਰਿਹਾ ਤੇ ਇਹਨਾਂ ਨੂੰ ਸਾਰੇ ਟੱਬਰ ਨੂੰ ਜਿਹੜਾ ਵਾ ਇਹ ਵੀਡੀਓ ਵੇਖ ਲੈਣੀ ਚਾਹੀਦੀ ਆ ਇਹ ਵੀਡੀਓ ਹੈਗੀ ਯੂਪੀ ਦੀ ਮੈਂ ਛੋਟਾ ਜਿਹਾ ਵੀਡੀਓ ਇੱਕ ਦਿਨ ਦਾ ਸ਼ੇਅਰ ਵੀ ਕੀਤੀ ਸੀ ਤੁਹਾਡੇ ਸਾਰਿਆਂ ਨਾਲ ਕਿ ਆ ਦੇ ਵਿੱਚ ਵੇਖੋ ਵੀਡੀਓ ਚ ਕੀ ਚੱਲਦਾ ਨਾਲ ਨੂੰ ਨਹੀਂ ਜਾਣਾ ਸ਼ੁਕਰ ਮੇਰੇ ਖਿਲਾਫ ਉਹ ਪਰੇਸ਼ਾਨ ਹੋਕਰ धरना प्रदर्शन किया है समाधान न होने पर पूरे गांव ने पलायन की चेतावनी भी दी है भोजपुर थाना क्षेत्र के निकट मुरादाबाद टांडा रोड पर स्थित राणा शुगर मिल की गंदगी और बदबू से करीब दो दर्जन गांव और नगर पंचायत भोजपुर को भारी परेशानियों का सामना करना पड़ रहा है ग्रामीणों का कहना है कि जब राणा शुगर मिल प्रारंभ हुई थी क्षेत्रवासियों में खुशी की लहर थी क्षेत्र में लोगों को काम मिलेगा लेकिन लोगों को काम तो नहीं मिला लेकिन ये भविष्य में जनमानस के जीवन के लिए कितनी घातक सिद्ध होगी इसके चलते जब से राणा शुगर मिल ने शराब और खाद बनाने के प्लांट लगाए हैं उससे आसपास का पर्यावरण दूषित होता जा रहा है पीने का पानी दूषित हो रहा है खेती गंदे पानी के कारण नष्ट हो जाती है इतनी बदबू आती है कि गांव में खाना पीना भी दुबल हो चुका है गंदगी ऐसी मक्खी और मच्छर भी उत्पन्न हो रहे हैं जिससे गाँव में भयानक बीमारी भी फैलने की आशंका है इसी की शिकायत ग्रामीणों ने प्रशासन से कई बार ਕੀ ਹੈ ਲੇਕਿਨ ਕਿਸੇ ਵੀ ਪ੍ਰਕਾਰ ਆ ਵੇਖੋ ਕਰਤੂਤ ਵੇਖੋ ਇਸ ਟੱਬਰ ਦੀ ਇਹ ਕੱਲਾ ਮਾਝੇ ਦੀ ਗੱਲ ਕਰਦਾ ਤੂੰ ਤੂੰ ਤੇ ਯੂਪੀ ਦੇ ਵਿੱਚ ਜਿੱਥੇ-ਜਿੱਥੇ ਗਏ ਹੋ ਤੁਸੀਂ ਉੱਥੇ-ਉੱਥੇ ਤੁਸੀਂ ਗੰਦ ਪਾਇਆ ਤੁਸੀਂ ਤੁਸੀਂ ਤੇ ਯੂਪੀ ਦਾ ਪਾਣੀ ਵੀ ਖਰਾਬ ਕਰ ਦਿੱਤਾ ਤੁਸੀਂ ਕੱਲਾ ਮਾਝੇ ਦੇ ਦੋਸ਼ੀ ਨਹੀਂ ਸ਼੍ਰੀਮਾਨ ਜੀ ਗੱਲਾਂ ਕਰਦੇ ਹੋ ਤੁਸੀਂ ਵਿਧਾਨ ਸਭਾ ਦੇ ਵਿੱਚ ਜਾ ਜਾ ਕੇ ਤੁਸੀਂ ਕੱਲੇ ਮਾਜੇ ਦੇ ਦੋਸ਼ੀ ਨੇ ਤੁਸੀਂ ਪੂਰੀ ਕੁਦਰਤ ਦੇ ਕਾਇਨਾਤ ਦੇ ਦੋਸ਼ੀ ਹੋ ਜਿੱਥੇ-ਜਿੱਥੇ ਤੁਸੀਂ ਗਏ ਹੋ। ਸੋ ਇਹ ਰਾਣਾ ਗੁਰਜੀਤ ਜਿਹੜਾ ਵਾ ਤੇ ਜਾਂ ਉਹਦਾ ਟੱਬਰ ਆ ਇਹ ਗੱਲਾਂ ਕਰਦੇ ਆ ਵਾਤਾਵਰਨ ਦੀਆਂ ਗੱਲਾਂ ਕਰਦੇ ਆ ਪਾਣੀ ਦੀਆਂ ਗੱਲਾਂ ਕਰਦੇ ਆ ਹਵਾ ਦੀਆਂ ਜੋਕਰ ਤੂਤਾਂ ਤੁਸੀਂ ਕੀਤੀਆਂ ਅੱਜ ਤੱਕ ਕੁਦਰਤ ਵਿਰੋਧੀ ਜੋ ਕਰਤੂਤਾਂ ਕੀਤੀਆਂ ਨੇ ਇੱਕ ਇੱਕ ਕਰਤੂਤ ਤੁਹਾਡੀ ਜਿਹੜੀ ਆ ਸਾਡੀ ਗ੍ਰਾਮੀਣ ਵਾਤਾਵਰਣ ਬਚਾਓ ਕਮੇਟੀ ਜਿਹੜਾ ਲੋਕਾਂ ਦੇ ਸਾਹਮਣੇ ਵੀਡੀਓ ਦੇ ਰੂਪ ਦੇ ਵਿੱਚ ਜਿਹੜਾ ਵਾਸੀਂ ਰੱਖ ਚੁੱਕੇ ਆ ਕਾਹਦਾ ਸਬੂਤ ਜਿਹੜਾ ਆ ਤੁਹਾਨੂੰ ਲੋਕਾਂ ਨੂੰ ਮੈਨੂੰ ਤਾਂ ਹਰਾਨਗੀ ਹੁੰਦੀ ਆ ਤੁਹਾਡੇ ਲੋਕਾਂ ਦੇ ਵੱਲ ਵੇਖ ਕੇ ਵੀ ਐਡੇ ਬਿਸ਼ਰਮ ਤੁਸੀਂ ਐਡੇ ਬਿਸ਼ਰਮ ਵੀ ਸਾਰਾ ਕੁਛ ਤੁਹਾਡਾ ਉਬਲਦੇ ਪਾਣੀ ਵਿਖਾਏ ਤੇ ਤੁਸੀਂ ਇਹੋ ਜੀਆਂ ਜਿਹੜੀਆਂ ਵਾਝਾਤ ਸਟੇਟਮੈਂਟਾਂ ਨੇ ਪੀ ਜੱਟ ਜਿਹੜੇ ਜ਼ਿੰਮੇਦਾਰ ਨੇ ਜ਼ਿੰਮੇਦਾਰਾ ਦੇ ਬੋਰ ਜਿਹੜੇ ਆ ਬੰਦ ਪੈ ਲੋਹੇ ਦੇ ਬੋਰ ਜਿਹੜੇ ਉਹ ਧਰਤੀ ਦੇ ਵਿੱਚ ਪ੍ਰਦੂਸ਼ਣ ਦਾ ਕਾਰਨ ਬਣ ਰਹੇ ਇਹੋ ਦੀਆਂ ਸਟੇਟਮੈਂਟਾਂ ਦੇ ਰਹੇ ਹੋ ਨਾਰੇ ਸ਼੍ਰੀਮਾਨ ਜੀ ਇੱਕ ਗੱਲ ਤੁਹਾਨੂੰ ਹੋਰ ਦੱਸਿਆ ਇੰਦਰ ਪ੍ਰਤਾਪ ਜੀ ਜਿਸ ਦਿਨ ਮੇਰੇ ਤੇ ਤੇ ਰਣਦੀਪ ਦੇ ਉੱਤੇ ਤੁਹਾਡੇ ਗੁੰਡੇ ਹਮਲਾ ਕਰਦੇ ਨੇ ਜਦੋਂ ਸਾਨੂੰ ਕਮਾਦ ਦੇ ਵਿੱਚ ਮਰਿਆ ਸਮਝ ਕੇ ਮੈਨੂੰ ਛੱਡ ਕੇ ਆਉਂਦੇ ਨੇ ਉੱਥੇ ਉਸ ਦਿਨ ਤੁਹਾਡੀ ਕਰਤੂਤ ਜਿਹੜੀ ਜਿਹੜੀ ਉਹ ਬੰਬੀ ਆ ਉਥੇ ਮੋਟਰੇ ਆ ਲੱਗੇ ਲੱਖਾ ਸਿੰਘ ਵਾਲੀ ਉਥੇ ਜਿਹੜੇ ਤੁਹਾਡੀ ਕਰਤੂਤ ਦਾ ਸਬੂਤ ਆ ਜਿੱਥੇ ਤੁਸੀਂ ਹੁਣ ਵੀ ਉਥੇ ਬੰਦੂਕਾਂ ਦੇ ਦੇ ਕੇ ਡਾਂਗਾ ਦੇ ਦੇ ਕੇ ਮੇਰੇ ਏਰੀਏ ਦੇ ਜਿੰਨੇ ਅਡਿਕਟਡ ਪੀੜਤ ਸਮਾਕੀ ਆ ਸਾਰੇ ਲਿਆਂ ਕਿ ਉਥੇ ਹਵਾਲੇ ਆ ਉਥੋਂ ਦੀ ਵੀਡੀਓ ਕਰਨੀ ਗਿਆ ਸੀ ਉਸ ਵੇਲੇ ਮੈਂ ਜਦੋਂ ਤੁਹਾਡੇ ਗੁੰਡਿਆਂ ਨੇ ਹਮਲਾ ਕੀਤਾ ਵਾ ਸੋ ਸ਼ਰਮ ਨੂੰ ਹੱਥ ਮਾਰਿਆ ਕਰੋ ਇਹੋ ਜਿਹੇ ਸਟੇਟਮੈਂਟਾਂ ਦੇਣ ਲੱਗੇ ਕਿਉਂਕਿ ਤੁਹਾਡਾ ਟੱਬਰ ਜਿਹੜਾ ਵਾ ਕੁਦਰਤ ਦਾ ਦੋਸ਼ੀ ਆ ਆ ਹਵਾ ਪਾਣੀ ਦੀਆਂ ਗੱਲਾਂ ਜਾਂ ਫੋਕਰੀਆਂ ਜਿਹੜੀਆਂ ਹਨ ਨਾ ਇਹ ਨਾ ਮਾਰਿਆ ਕਰੋ ਮੇਰੀ ਬੇਨਤੀ ਆ ਕਦੀ ਤੁਹਾਡਾ ਪਾਪਾ ਜਿਹੜਾ ਵਾ ਰਾਣਾ ਗੁਰਜੀਤ ਉਹ ਪਾਣੀ ਦੀਆਂ ਸਟੇਟਮੈਂਟਾਂ ਦੇਣ ਲੱਗ ਪੈਂਦਾ ਕਦੀ ਤੋਹਸੀਨ ਸ਼੍ਰੀਮਾਨ ਜੀ ਲੱਗ ਪੈਂਦੇ ਹੋ ਸੋ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਇਹੋ ਜਿਹੇ ਜਿਹੜੇ ਕੁਦਰਤ ਵਿਰੋਧੀ ਲੋਕ ਨੇ ਜਿਹੜੇ ਗੈਰ ਕੁਦਰਤੀ ਕਰਤੂਤਾਂ ਜਾਂ ਜੜੀਆਂ ਉਹ ਕਰਤੂਤਾਂ ਕਰ ਰਿਹਾ ਜੜੀਆਂ ਮਨੁੱਖਤਾ ਲਈ ਜੜੀਆਂ ਕੁਦਰਤ ਲਈ ਜਿਹੜਾ ਵਾ ਉਹ ਗਲਤ ਨੇ ਇਹਨਾਂ ਲੋਕਾਂ ਦਾ ਡਟ ਕੇ ਵਿਰੋਧ ਕਰੋ ਜਿੱਥੇ-ਜਿੱਥੇ ਵੀ ਇਹ ਤੁਹਾਨੂੰ ਟੱਕਰ ਦੇ ਆ ਉਥੇ-ਉਥੇ ਇਹਨਾਂ ਦਾ ਵਿਰੋਧ ਕਰੋ ਇਹਨਾਂ ਨੂੰ ਸਵਾਲ ਕਰੋ ਕਿਉਂਕਿ ਮੀਡੀਆ ਜਿਹੜਾ ਉਹ ਬਿਲਕੁਲ ਇੱਕ ਦਮ ਨਪੁੰਸਕ ਹੋ ਚੁੱਕਾ ਕੋਈ ਮੀਡੀਆ ਜਿਹੜਾ ਵਾ ਉਹ ਇਹਨਾਂ ਨੂੰ ਸਵਾਲ ਹੀ ਨਹੀਂ ਕਰਦਾ ਵੀ ਤੁਸੀਂ ਪਾਣੀ ਖਰਾਬ ਕੀਤਾ ਤੁਸੀਂ ਬੋਟਰਾਂ ਦਾ ਪਾਣੀ ਖਰਾਬ ਕੀਤਾ ਕੱਲ ਬੋਟਰਾਂ ਦਾ ਨਹੀਂ ਇਥੋਂ ਲੰਮਾ ਹੀ ਗਹਿਣ ਆ ਲੋਕਾਂ ਦੀਆਂ ਟੈਂਕੀਆਂ ਦੇ ਵਿੱਚ ਜਾ ਜਾ ਕੇ ਵੇਖੋ ਕਾਲੇ ਰੰਗ ਦੀ ਸਵਾਦ ਕਾਲੇ ਰੰਗ ਦਾ ਜਿਹੜਾ ਪਤਾ ਨਹੀਂ ਧਰਤੀ ਦੇ ਵਿੱਚ ਤੁਸੀਂ ਕਿਹੜਾ ਕੈਮੀਕਲ ਪਾਉਂਦੇ ਹੋ ਉਹ ਸਾਰੇ ਲੋਕਾਂ ਦੀਆਂ ਟੂਟੀਆਂ ਦੇ ਵਿੱਚ ਲੋਕਾਂ ਦੇ ਗਲਾਸਾਂ ਦੇ ਵਿੱਚ ਪਚਾਰ ਰਹੇ ਹੋ ਸੋ ਇਹੋ ਜੇ ਬਿਸ਼ਰਮ ਲੋਕਾਂ ਨੂੰ ਜਿਹੜਾ ਵਾ ਉਹ ਸਵਾਲ ਕਰੋ ਕਿਉਂਕਿ ਮੀਡੀਆ ਤਾਂ ਜਿਹੜਾ ਉਹ ਇਸ ਵੇਲੇ ਇੱਕ ਖੱਸੀ ਦਾ ਰੂਪ ਜਿਹੜਾ ਉਹ ਇਖਤਿਆਰ ਕਰ ਚੁੱਕਾ ਵਾ ਸੋ ਵੀਡੀਓ ਕਾਫੀ ਲੈਂਥੀ ਹੋ ਗਈ ਆ ਕਿਉਂਕਿ ਤੁਹਾਡੇ ਨਾਲ ਵਿਚਾਰਾਂ ਜਿਹੜੀਆਂ ਉਹ ਬਹੁਤ ਜ਼ਰੂਰੀ ਸੀ ਇਹ ਸਾਰੀਆਂ ਕਰਨੀਆਂ ਕਿ ਰਾਣਾ ਗੁਰਜੀਤ ਕਿਵੇਂ ਲੋਕਾਂ ਨੂੰ ਮੂਰਖ ਬਣਾਉਂਦਾ ਤੇ ਇਹਦਾ ਟੱਬਰ ਕਿਵੇਂ ਕੁਦਰਤ ਦੀਆਂ ਬਰੋਤੀ ਜਿਹੜਾ ਉਹ ਕੰਮ ਕਰਦਾ ਸੋ ਸਾਰੀ ਚੀਜ਼ ਦੇ ਉੱਤੇ ਜਿਹੜਾ ਉਹ ਅੱਜ ਚਾਨਣਾ ਭਾਈ ਆਉਣ ਵਾਲੇ ਕੁਝ ਦਿਨਾਂ ਤੱਕ ਜਿਹੜਾ ਵਾ ਅਸੀਂ ਜੋ ਇਹਦਾ ਸੇਬੀ ਦੇ ਨੇ ਇਹਨੂੰ ਜਿਹੜਾ ਜੁਰਮਾਨਾ ਲਾਇਆ ਉਹ ਜਿੰਨਾ ਵੀ ਲਾਇਆ ਉਹਦੇ ਬਾਰੇ ਸਾਡੀ ਵੱਖ-ਵੱਖ ਜਿਹੜੇ ਐਕਸਪਰਟ ਨੇ ਉਹਨਾਂ ਨਾਲ ਮੇਰੀ ਵਿਚਾਰ-ਵਟਾਂਦਰਾ ਵੀ ਚੱਲ ਰਹੀ ਆ ਇੱਕ ਰੀ ਇੱਕ ਬਰੀਫਲੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਕਿਵੇਂ ਰਾਣਾ ਗੁਰਜੀਤ ਜਿਹੜਾ ਉਹ ਸਾਰਾ ਇਹ ਫਰਾਡ ਕਰਦਾ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਸੋ ਵੀਡੀਓ ਨੂੰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਕਟੀਆਂ ਕਰਤੂਤਾਂ ਜਿਹੜੀਆਂ ਨੇ ਉਹ ਵੱਦ ਵੱਦ ਲੋਕਾਂ ਦੇ ਸਾਹਮਣੇ ਜਾ ਸਕਣ ਸੋ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ